ਹੈਂ ਵੱਡੇ ਬਾਈ, ਮੇਰਾ ਕੱਛਾ ਦੇਖਿਆ ਯਾਰ?
ਉਹ ਮੇਰੇ ਯਾਰ ਕਮਾਲ ਕਰੀ ਆ, ਮੈਂ ਤੇਰੇ ਕੱਛੇ ਕੀ ਕਰਨਾ ਨਾਲੇ ਹੈਂ?
ਹੋਰ ਕਿਹਨੂੰ ਪੁੱਛੀਏ ਯਾਰ, ਬੜੇ ਦਾ ਤੰਗ ਕਰ ਲਿਆ, ਕਿਹਨੂੰ ਪੁੱਛੀਏ ਕੱਛਾ? ਓਏ ਤੂੰ ਨਹੀਂ ਦੇਖਿਆ ਯਾਰ ਮੇਰਾ ਕੱਛਾ?
ਕੀ ਹੋ ਗਿਆ?
ਮੇਰਾ ਕੱਛਾ ਖੋ ਗਿਆ ਯਾਰ।
ਉਹ ਪੰਜਾਹ ਰੁਪਏ ਦਾ ਕੱਛਾ ਹੁੰਦਾ, ਹੋਰ ਲਿਆ ਮੂੰਹ ਤੋਂ।
ਉਹ ਹਫਤਾ ਹੋ ਗਿਆ ਯਾਰ, ਲੱਭਿਆ ਨਹੀਂ ਹੈਗਾ ਅਜੇ ਤੱਕ।
ਉਹਦੇ ਨਾਲ ਕੀ ਬੈ ਹੋਇਆ, ਹੋਰ ਲਿਆ।
ਉਹ ਵਧੀਆ ਕੱਛਾ ਯਾਰ। ਉਹ ਮੇਰਾ ਕੱਛਾ ਦੇਖਿਆ?
ਉਹ ਮੈਂ ਤਾਂ ਕਬੱਡੀ ਖੇਡਦਾ, ਮੇਰੇ ਲਈ ਤਾਂ ਬਹੁਤ ਕੱਛੇ ਨੇ।
ਯਾਰ ਕੌਣ ਲੈ ਗਿਆ? ਚੱਲ ਬਸ।
ਕਿੱਥੇ ਕੱਢ ਗਿਆ ਸੀ ਵੀਰੇ?
ਘਰੇ ਤਾਰ ਤੇ ਸੁੱਕਣਾ ਪਾਇਆ ਸੀ।
ਘਰੇ?
ਹੂੰ।
ਫਿਰ ਤਾਰੇ ਨਹੀਂ ਕੱਪੜਿਆਂ ਵਾਲੀ ਯਾਰ, ਅਸੀਂ ਤਾਂ ਬਨੇਰੇ ਤੇ ਪਾਇਆ ਕਰਦੇ।
ਲੈ ਬਾਈ, ਮੇਰੀ ਗੱਲ ਸੁਣ ਤੂੰ।
ਹਾਂ ਬਈ।
ਤੂੰ ਐਵੇਂ ਕਿਹਨੂੰ ਕਿਹਨੂੰ ਪੁੱਛਦਾ ਫਿਰੇਗਾ ਵੀ ਬਾਈ ਮੇਰਾ ਕੱਛਾ ਨਹੀਂ ਦੇਖਿਆ, ਮੇਰਾ ਕੱਛਾ ਨਹੀਂ ਦੇਖਿਆ। ਤੂੰ ਇੱਕੇ ਵਾਰੀ ਕੰਮ ਨਿਬੇੜ ਦੇ।
ਹੋਰ ਕੀ ਕਰਾਂ ਬਾਈ ਮੈਂ?
ਤੂੰ ਇੱਕੇ ਵਾਰੀ ਕੰਮ ਨਿਬੇੜ ਆਪਣਾ, ਸਾਈਕਲ ਚੱਕ, ਠੀਕ ਹੈ? ਸਾਈਕਲ ਤੇ ਧਰ ਲੈ ਸਪੀਕਰ, ਤੂੰ ਅਨਾਉਂਸਮੈਂਟ ਕਰ ਦੇ ਵੀ ਬਾਈ ਜਿਹਨੇ ਮੇਰਾ ਕੱਛਾ ਦੇਖਿਆ ਤਾਂ ਦੱਸ ਦਿਓ, ਠੀਕ ਹੈ?
ਹੂੰ।
ਜੇ ਕਿਸੇ ਨੂੰ ਪਤਾ ਹੋਊਗਾ ਦੱਸ ਦੂਗਾ, ਸਾਰੇ ਪਿੰਡ 'ਚ ਪਤਾ ਲੱਗ ਜੂਗਾ, ਗੱਲ ਮੁੱਕੀ ਆ।
ਹਾਂ ਠੀਕ ਹੈ ਤੇਰੀ ਗੱਲ।
ਚੱਲ ਫਿਰ।
ਸੁਣੋ ਸੁਣੋ ਸੁਣੋ, ਪਿੰਡ ਵਾਲਿਓ, ਗਲੀ ਮੁਹੱਲੇ ਵਾਲਿਓ, ਵੀਰੋ, ਭੈਣੋ ਤੇ ਭਰਾਵੋ, ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਮੈਂ ਕੱਛੇ ਦੀ ਭਾਲ ਵਿੱਚ ਇੱਧਰ ਉੱਧਰ ਭਟਕ ਰਿਹਾ ਹਾਂ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕਾਲੇ ਰੰਗ ਦਾ ਕੱਛਾ ਵਿੱਚ ਦੋ ਮੋਰੀਆਂ ਨੇ। ਮੈਂ ਆਪਦੇ ਘਰ-ਬਾਰ ਸਾਰੇ ਕਿਤੇ ਲੱਭ ਲਿਆ, ਮੈਨੂੰ ਮੇਰਾ ਕੱਛਾ ਲੱਭਿਆ। ਨੇੜੇ ਨੇੜੇ ਦੇ ਸਾਰੇ ਘਰਾਂ, ਗੁਆਂਢੀਆਂ ਸਾਰਿਆਂ ਨੂੰ ਪੁੱਛ ਲਿਆ, ਪਰ ਮੇਰਾ ਕੱਛਾ ਨਹੀਂ ਲੱਭਿਆ। ਜੇ ਕਿਸੇ ਨੇ ਦੇਖਿਆ ਜਾਂ ਕਿਸੇ ਕੋਲ ਹੈਗਾ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰਾ ਕੱਛਾ ਦੇ ਦਿਓ। ਜੇਕਰ ਕਿਸੇ ਵੱਡੇ ਭਾਈ, ਮੇਰੇ ਭਾਈ ਨੇ ਦੋ ਦਿਨ ਲਈ ਕੱਛਾ ਪਾਉਣਾ ਹੈ ਤਾਂ ਇੱਕ ਵਾਰ ਮੈਨੂੰ ਦੱਸ ਦਿਓ, ਮੇਰਾ ਮਨ ਖੜ੍ਹ ਜੂਗਾ। ਨਾਲੇ ਬਾਈ ਪਿੰਡ ਵਾਲਿਆਂ ਨੂੰ ਤਾਂ ਸਹਾਰਾ ਹੀ ਹੁੰਦਾ ਹੈ। ਦੁਬਾਰਾ ਫੇਰ ਦੱਸ ਦੇਵਾਂ ਕਿ ਮੇਰਾ ਕਾਲੇ ਰੰਗ ਦਾ ਕੱਛਾ ਵਿੱਚ ਦੋ ਮੋਰੀਆਂ ਨੇ, ਹਫ਼ਤਾ ਹੋ ਗਿਆ ਮੈਨੂੰ ਲੱਭਿਆ ਨਹੀਂ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਲੇ ਰੰਗ ਦਾ ਕੱਛਾ ਹੈ, ਦੋ ਮੋਰੀਆਂ ਨੇ। ਜੇ ਕਿਸੇ ਵੱਡੇ ਵੀਰ ਭਾਈ ਨੇ ਦੇਖਿਆ ਤਾਂ ਮੈਨੂੰ ਦੇ ਦਿਓ। ਸੁਣੋ ਸੁਣੋ, ਪਿੰਡ ਵਾਲਿਓ, ਗਲੀ ਮੁਹੱਲੇ ਵਾਲਿਓ, ਭੈਣੋ, ਵੀਰੋ ਤੇ ਭਰਾਵੋ, ਸਭ ਨੂੰ ਬੇਨਤੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਮੈਂ ਕੱਛੇ ਦੀ ਭਾਲ ਵਿੱਚ ਇੱਧਰ ਉੱਧਰ ਭਟਕ ਰਿਹਾ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਕਾਲੇ ਰੰਗ ਦਾ ਕੱਛਾ ਵਿੱਚ ਦੋ ਮੋਰੀਆਂ ਨੇ। ਮੈਂ ਆਪਦੇ ਘਰ-ਬਾਰ ਸਾਰੇ ਕਿਤੇ ਲੱਭ ਲਿਆ, ਪਰ ਮੈਨੂੰ ਮੇਰਾ ਕੱਛਾ ਲੱਭਿਆ। ਨੇੜੇ ਨੇੜੇ ਦੇ ਸਾਰੇ ਗੁਆਂਢੀਆਂ ਨੂੰ ਪੁੱਛ ਲਿਆ। ਜੇ ਕਿਸੇ ਨੇ ਮੇਰਾ ਕੱਛਾ ਦੇਖਿਆ ਹੈ ਤਾਂ ਦੇ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਕਿਸੇ ਵੱਡੇ ਭਾਈ ਨੇ ਜੇ ਪਾਉਣਾ ਹੈ ਦੋ ਦਿਨ ਲਈ ਤਾਂ ਮੈਨੂੰ ਇੱਕ ਵਾਰ ਦੱਸ ਦਿਓ, ਮੇਰਾ ਮਨ ਖੜ੍ਹ ਜੂਗਾ ਬਾਈ। ਨਾਲੇ ਬਾਈ ਪਿੰਡ ਵਾਲਿਆਂ ਨੂੰ ਤਾਂ, ਲੋਕਾਂ ਨੂੰ ਤਾਂ ਸਹਾਰਾ ਹੀ ਹੁੰਦਾ ਹੈ।
ਇਸ ਤਰ੍ਹਾਂ ਦੀਆਂ ਹਾਸੇ ਵਾਲੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।